ਤੁਸੀਂ ਇਸ ਬੂਰੀ ਦਾ ਰੰਗਬਾਜ਼ ਚੈੱਕ ਕਰ ਲਓ, ਬੜੇ ਸੋਹਣੇ, ਚੈੱਕ ਕਰ ਲਓ ਮਿੱਤਰੋ। ਆ ਆ ਗਈ ਜਰਸੀ ਨਸਲ ਦੀ ਗਾਂ, ਲੇਵੇ ਤੋਂ ਤਾਂ ਜਮਾ ਐਨ। ਤੇ ਆ ਦੇਖੋ, ਗੁੱਲੇ ਵਾਲਾ ਥਣ ਲੇਵਾ ਲੱਗਿਆ ਹੋਇਆ, ਬੜੇ ਵੀ ਮਗਰ ਵੱਛੀ, 65,000 ਚੋਂ 2000 ਛੋਟ ਹੋ ਜੂ, 63,000 ਰੁਪਏ ਦੀ ਗਾਂ ਮਿਲੂਗੀ। ਹਾਂ, ਦੇਖ ਲਓ, ਆ ਵੀ ਬੜੇ ਪਿਆਰੇ ਰੰਗਬਾਜ਼ ਵਾਲੀ ਜਰਸੀ ਆ ਗਈ ਮਿੱਤਰੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਆਂਗੇ। ਪਿੰਡ ਆ ਗਿਆ ਬਾਈ ਗੁਰਪ੍ਰੀਤ ਦਾ ਅਮਰਗੜ੍ਹ ਚਲਬੂਟੀ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਮਿੱਤਰੋ ਨਾ ਬਹੁਤ ਸੋਹਣੀ ਸੁਨੱਖੀ ਇੱਕ ਬੂਰੀ ਮੱਝ ਤੇ ਨਾਲ ਇਧਰਲੇ ਪਾਸੇ ਨਾ ਬਹੁਤ ਸੋਹਣੀਆਂ ਸੁਨੱਖੀਆਂ ਜਰਸੀ ਗਾਵਾਂ ਆ ਗਈਆਂ। ਇੱਕ ਤਾਂ ਜਰਸੀ ਗਾਂ ਆਹ ਆ ਗਈ, ਇਹ ਵੀ ਰੰਗ ਬੜੇ ਪਿਆਰੇ ਕਲਰ ਵਾਲੀ ਆ ਗਈ, ਤੇ ਇੱਕ ਆ ਗਈ ਇਧਰਲੇ ਪਾਸੇ ਆ ਗਈ ਕ੍ਰਾਸ ਬਰੀਡ ਦੇ ਵਿੱਚ ਸੂਈ ਸਵਾਈ ਗਾਂ ਆ ਗਈ ਮਿੱਤਰੋ, ਤੇ ਇੱਕ ਆ ਗਈ ਇਧਰਲੇ ਪਾਸੇ ਲਾਲ ਚਿੱਟੇ ਰੰਗ ਦੇ ਵਿੱਚ ਜਰਸੀ ਆ ਮਿੱਤਰੋ। ਇਹਨਾਂ ਗਾਵਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਇਹ ਤਿੰਨ ਗਾਵਾਂ ਅੱਜ ਵਾਲੀ ਵੀਡੀਓ ਦੇ ਵਿੱਚ, ਤੇ ਇੱਕ ਆ ਗਈ ਆਹ ਸੂਣ ਵਾਲੀ ਮੱਝ ਆ ਗਈ ਬੂਰੀ। ਤੇ ਜਿਹੜੀਆਂ ਬਾਈ ਕੋਲੇ ਘਰੇ ਹੋਰ ਗਾਵਾਂ ਰੱਖੀਆਂ ਹੋਈਆਂ, ਇੱਕ ਤਾਂ ਜਿਵੇਂ ਉਹ ਚਿੱਟੀ ਗਾਂ ਆ ਗਈ, ਬਾਈ ਕਹਿੰਦਾ ਦੇਣੀ ਤਾਂ ਆਪਾਂ ਉਹ ਵੀ ਆ, ਪਰ ਉਹ ਕੱਚੀ ਆ, ਉਹ ਆਪਾਂ ਕਿਤੇ ਨਾ ਫੇਰ ਪਾਵਾਂਗੇ ਵੀਡੀਓ ਦੇ ਵਿੱਚ। ਬਾਈ ਦਾ ਪਤਾ ਤੁਹਾਨੂੰ ਵੀ ਕੰਮ ਜਿਹੜਾ ਹੈਗਾ ਉਹ ਨਾ ਬਠਿੰਡੇ ਦੁੱਧ ਪਾਉਣ ਦਾ ਮਿੱਤਰੋ। ਇਧਰਲੇ ਪਾਸੇ ਵਾਲੀਆਂ ਗਾਵਾਂ ਵੀ ਤੁਸੀਂ ਨੋਟ ਕਰ ਲਓ, ਇਹ ਬਾਈ ਦੇ ਘਰੇ ਜਿਹੜੀਆਂ ਹੈਗੀਆਂ ਦੁੱਧ ਤੇ ਲਾਈਆਂ ਹੋਈਆਂ, ਤੇ ਕੁਛ ਕੁ ਜਿਹੜੇ ਆ ਗਏ ਜਾਨਵਰ ਇਧਰਲੇ ਪਾਸੇ ਆ ਗਏ। ਤੇ ਆਜੋ ਆਪਾਂ ਗੁਰਪ੍ਰੀਤ ਨਾਲ ਕਰਵਾਈਏ ਗੱਲ ਤੇ ਆਹ ਚਾਰ ਨਗਾਂ ਦੀ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ। ਰੇਟ ਲੱਗੇ ਵਧੀਆ ਤਾਂ ਦੱਸ ਜ਼ਰੂਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਨਾਮ ਗੁਰਪ੍ਰੀਤ ਬਾਈ, ਪਿੰਡ ਅਮਰਗੜ੍ਹ, ਜ਼ਿਲ੍ਹਾ ਬਠਿੰਡਾ ਆਪਾਂ ਨੂੰ ਪੈਂਦਾ।
ਠੀਕ ਆ ਬਾਈ। ਅੱਛਾ ਗੁਰਪ੍ਰੀਤ, ਜਿਵੇਂ ਆਪਾਂ ਹਰ ਵੀਡੀਓ ਦੇ ਵਿੱਚ ਦੱਸਦੇ ਹੀ ਹੁੰਦੇ ਆ ਵੀ ਨਾਲ ਦੁੱਧ ਦਾ ਕੰਮ ਹੈ
ਹਾਂਜੀ, ਨਾਲ ਦੁੱਧ ਦਾ ਕੰਮ ਆਪਣਾ, ਨਾਲ ਵਪਾਰ ਦਾ ਕੰਮ ਹੈ।
ਤੇ ਨਾਲ ਵਪਾਰ। ਅੱਛਾ, ਪਹਿਲੇ ਨੰਬਰ ਦੀ ਆਪਾਂ ਜੇ ਗੱਲ ਕਰ ਲਈਏ, ਤੇਰੇ ਪਿੱਛੇ ਇੱਕ ਬੂਰੀ ਮੱਝ ਖੜੀ ਆ।
ਹਾਂਜੀ।
ਇਹ ਬੂਰੀ ਮੱਝ ਮੈਨੂੰ ਐਂ ਦੱਸ ਦੇ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਗੀ ਜੀ।
ਦੂਜਾ ਸੂਆ।
ਹਾਂਜੀ।
ਤੇ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਬਾਈ?
ਪਹਿਲੇ ਸੂਏ 12-13 ਕਿਲੋ ਦੁੱਧ ਪਾਇਆ।
ਠੀਕ ਆ, ਤੇ ਹੁਣ ਆਪਾਂ ਕਿੰਨਾ ਮਤਲਬ ਦੁੱਧ ਦੀ ਆਸ ਆ ਵੀ ਪਾ ਦੂਗੀ?
ਹੁਣ ਦੁੱਧ ਤਾਂ 15-16 ਕਿਲੋ ਪਾ ਦੂਗੀ, ਆਪਾਂ 14 ਕਿਲੋ ਦੁੱਧ ਕਹਿ ਕੇ ਦੇ ਦਾਂਗੇ।
14 ਕਿਲੋ ਦੁੱਧ ਖੁੱਲਾ?
ਹਾਂਜੀ, ਖੁੱਲਾ ਪਾ ਦੂਗੀ।
ਠੀਕ ਆ। ਅੱਛਾ, ਦਿਨ ਕਿੰਨੇ ਲੈ ਜੂ?
ਦਿਨ ਇਹਦਾ ਹਫਤਾ ਪਿਆ ਜੀ, ਬਾਕੀ ਵੱਧ ਘੱਟ ਵੀ ਲਿਜਾ ਸਕਦੀ ਹੈ।
ਹਾਂ, ਵੱਧ ਘੱਟ ਵੀ ਲੈ ਜਾ ਸਕਦੀ ਹੈ।
ਹਾਂਜੀ।
ਠੀਕ ਆ। ਅੱਛਾ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਨਾ ਆ ਗਈ ਜਿਵੇਂ ਮੱਥੇ ਦੇ ਵਿੱਚ ਬੱਲ ਆ ਗਿਆ ਤੇ ਮਗਰਲੇ ਪੈਰ ਚਿੱਟੇ ਆ ਗਈ, ਪੂਛ ਚਿੱਟੀ ਆ ਗਈ। ਖੋਲੀ ਕਰਾਂ ਗੁਰਪ੍ਰੀਤ। ਤੇ ਬੂਰੀ ਵੀ ਜਿਹੜੀ ਹੈਗੀ ਹੈ ਨਾ ਪੂਰੀ ਸੋਹਣੀ ਸੁਨੱਖੀ ਆ। ਲੇਵਾ ਤੁਹਾਨੂੰ ਮੈਂ ਦਿਖਾਊਂ ਕਰਮ ਵਾਲੀ ਦਾ, ਬੜੇ ਸੋਹਣੇ ਯਾਰ ਨਾ, ਮੈਂ ਕਹਿੰਦਾ ਨਾ ਇਹ ਜਿਹਾ ਲੇਵਾ ਬਹੁਤ ਘੱਟ ਪਸ਼ੂਆਂ ਦੇ ਲੱਗਿਆ ਹੁੰਦਾ। ਤੇ ਆਹ ਦੇਖ ਲਓ ਤੁਸੀਂ, ਉੱਤੋਂ ਚੈੱਕ ਕਰ ਲਓ, ਸਮੀ ਪਲੀ ਬੂਰੀ ਆ ਗਈ। ਹਜੇ ਘੱਟੋ ਘੱਟ ਵੀ ਹਫਤਾ 10 ਦਿਨ ਬਾਕੀ ਪਏ ਤੇ ਥਣ ਲੇਵੇ ਦੀ ਜਿਹੜੀ ਹੈਗੀ ਪੂਰੀ ਸਾਫ਼ ਬਣੂਗੀ। ਖੜਾਈ ਕਰਾਂ ਗੁਰਪ੍ਰੀਤ। ਇਹ ਆਹ ਦੇਖ ਲਓ, ਜਿਹੜੀ ਬੂਰੀ ਮੱਝ ਦੀ ਡਿਮਾਂਡ ਰਹਿੰਦੀ ਹੁੰਦੀ ਹੈ ਮਿੱਤਰੋ। ਤੇ ਕਲਰ ਤੁਸੀਂ ਜਿਹੜਾ ਹੈਗਾ ਨਾ ਪਿਓਰ ਬੂਰੀ ਆ ਗਈ ਤੇ ਨਾਲ ਹੀ ਮੂਰੀ ਨਾਲ ਇਹ ਦੇਖ ਲਓ ਤਿਣ ਵੀ ਹੈਗੇ ਵਿੱਚ। ਲੈ ਚੱਲ। ਅੱਛਾ, ਕੀ ਰੇਟ ਕਰਤਾ ਇਸ ਬੂਰੀ ਦਾ?
ਇਹਦਾ ਫੋਨ ਤੇ ਕਰਾਂਗੇ ਜੀ ਰੇਟ, ਜਾਇਜ਼ ਹੀ ਹੋਊਗਾ।
ਅੱਛਾ, ਲੈ ਵੀ ਆਹ ਦੇਖ ਲਓ, ਤੁਸੀਂ ਇਸ ਬੂਰੀ ਦਾ ਰੰਗਬਾਜ਼ ਚੈੱਕ ਕਰ ਲਓ, ਬੜੇ ਸੋਹਣੇ ਸੁਨੱਖੇ ਰੰਗਬਾਜ਼ ਵਾਲੀ ਬੂਰੀ ਆ।
ਹਾਂਜੀ,
ਸਮੀ ਪਲੀ ਵੀ ਜਿਹੜੀ ਹੈਗੀ ਆ ਚੰਗੀ ਆ। ਬਾਕੀ ਜਦੋਂ ਤੁਸੀਂ ਇੱਥੇ ਆਓਗੇ ਤਸੱਲੀ ਕਰੋਗੇ, ਕੋਲੇ ਆ ਕੇ ਜਿਹੜਾ ਹੈਗਾ ਨਾ ਉਹ ਆਪਣੀ ਵੀਡੀਓ ਨਾਲੋਂ ਤੁਹਾਨੂੰ ਇਹ ਝੋਟੀ ਐ ਨਹੀਂ ਹੈਗਾ ਵੀ ਛੋਟੀ ਲੱਗੂਗੀ, ਜਿੰਨੀ ਕੁ ਹੈਗੀ ਉਦੋਂ 21 ਲੱਗੂਗੀ। ਆ ਜਾ ਗੁਰਪ੍ਰੀਤ, ਜਿਵੇਂ ਹੁਣ ਤੇਰੇ ਕੋਲੇ ਆਹ ਆ ਗਈ, ਇਹ ਜਰਸੀ ਵਹਿੜ ਦਾ ਸੂਆ ਦੱਸ ਪਹਿਲਾਂ ਮੈਨੂੰ।
ਪਹਿਲਾ ਸੂਆ ਜੀ, ਦੋ।
ਪਹਿਲਾ ਸੂਆ,
ਹਾਂਜੀ, ਦੋ ਦੰਦ ਚੱਕਦੀ ਆ ਜੀ।
ਹਜੇ ਦੋ ਦੰਦ ਚੱਕਦੀ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਪਾ ਦੂ ਪਹਿਲੇ ਸੂਏ?
ਦੁੱਧ 17-18 ਕਿਲੋ ਪਾ ਦਿਓ ਜੀ।
ਜਰਸੀ ਆ ਗਈ ਜਰਾ, ਜਿੱਡੀ ਆਪ ਉੱਡਾ ਉਦੋਂ ਵੱਧ ਲੇਵਾ ਤਿਆਰ ਕਰੂ ਮੈਨੂੰ ਆਏ।
ਹਾਂਜੀ, ਜਰਸੀ। ਹਾਂਜੀ, ਹਜੇ ਤਾਂ ਲੇਵਾ ਹੋਰ ਤਿਆਰ ਕਰੂਗੀ ਜੀ। ਆ ਢਿੱਲ ਪਈ ਆ।
ਦੇਖੀ ਆ ਦੇਖਿਓ ਤੁਸੀਂ ਜਰਸੀ ਦਾ ਲੇਵਾ ਚੈੱਕ ਕਰ ਲਓ। ਇੱਧਰ ਕਰੀ, ਇਹ ਇੱਧਰ ਕਰੀ ਕਰ, ਇੱਧਰ ਕਰਦੇ ਕਰਾਂ।
ਥਣ ਥੁਣ ਬੜਾ ਜੀ, ਗੁੱਲੇ ਵਾਲਾ ਥਣ ਲੱਗਿਆ ਜੀ।
ਇਹ ਆ ਦੇਖੋ ਗੁੱਲੇ ਵਾਲਾ ਥਣ ਲੇਵਾ ਲੱਗਿਆ ਹੋਇਆ, ਬੜੇ ਪਿਆਰੇ ਕਲਰ ਤੇ ਲੇਵੇ ਦੀ ਕੁਆਲਿਟੀ ਪੂਰੀ ਚੰਗੀ ਆ। ਕਿੰਨੇ ਦਿਨ ਪਏ ਇਹਦੇ?
ਇਹ 5-4 ਦਿਨ ਲਊਗੀ ਜੀ।
ਬਸ ਐ ਨਹੀਂ ਪਤਾ 2 ਦਿਨ ਲੈ ਜੇ, ਇਹਨਾਂ ਦਾ ਪਤਾ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ, ਬਸ 5-4 ਦਿਨ ਮੰਨ ਕੇ ਚੱਲੋ। ਹਾਂਜੀ ਹਾਂਜੀ।
ਇਹਦਾ ਦੁੱਧ 17-18 ਖੋਲ ਫਿਰ ਕਹਿਣਾ ਨਾ ਸਾਨੂੰ ਨਾ।
ਦੁੱਧ 17-18 ਕਿਲੋ ਖੁੱਲਾ ਪਾ ਦੂ ਜੀ।
ਅੱਜ ਐਂ ਕਰੀ, ਦੀਵਾਲੀ ਦਾ ਆਫਰ ਦੇ ਦੇ ਵੀ ਕੱਲ ਨੂੰ ਦੀਵਾਲੀ ਆ, ਅੱਜ ਤਰੀਕ 20 ਆ, ਰੇਟ ਇਹਦਾ ਦੱਸ ਦੇ ਕਿੰਨਾ?
ਰੇਟ 65,000 ਦੀ ਦੇ ਦਿਆਂਗੇ ਜੀ।
65 ਦੀ।
ਹਾਂਜੀ।
ਠੀਕ ਆ। ਆਹ ਦੇਖਿਓ ਮਿੱਤਰੋ, ਇਹ ਕੰਨਾਂ ਕੁੰਨਾਂ ਦੀ ਚੈੱਕ ਕਰ ਲਓ ਮਿੱਤਰੋ।
ਛੋਟਾ ਜਿਹਾ ਮੂੰਹ ਆ ਜੀ, ਦੇਖ ਲਓ।
ਆਹ ਆ ਗਈ ਜਰਸੀ ਨਸਲ ਦੀ ਗਾਂ, ਲੇਵੇ ਤੋਂ ਤਾਂ ਜਮਾ ਐਨ ਪੂਰਾ ਸੋਹਣਾ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਆ। ਦੁੱਧ 17-18 ਖੁੱਲਾ ਪਾਉਣ ਵਾਲੀ ਵਹਿੜ ਆ ਇਹ। ਬਾਕੀ ਤੁਹਾਡੀ ਸਮਝ ਕੰਮ ਕਰੂਗੀ, ਨਸਲ ਬਰੀਡ ਨੇ ਦੁੱਧ ਦੇਣਾ ਹੁੰਦਾ। ਹੁਣ ਕਮੈਂਟਾਂ ਦੇ ਵਿੱਚ ਆਹ ਦੱਸਿਓ ਵੀ ਆਹ ਜਰਸੀ ਦਾ 65,000 ਰੁਪਇਆ ਮੁੱਲ ਕਿਵੇਂ ਲੱਗਿਆ ਤੁਹਾਨੂੰ। ਲੇਵਾ ਕਰਮ ਵਾਲੀ ਦਾ ਜਮਾ ਐਨ ਗਦੈਲੇ ਵਰਗਾ ਪਿਆ।
ਆਹ ਦੇਖ।
ਆਹ ਦੇਖੋ ਮੂੰਹ ਦੀ ਚੈੱਕ ਕਰ ਲਓ, ਲੈ ਜਾ ਬੰਨ ਦੇ। ਆਹ ਦੇਖੋ ਲੇਵੇ ਤੋਂ ਤਾਂ ਯਾਰ ਜਮਾ ਮਤਲਬ ਹੱਥ ਧਰਾਉਂਦੀ ਨਹੀਂ ਹੈਗੀ। ਬਾਕੀ ਭਾਈ ਜਿਹੜਾ ਹੈਗਾ ਨਾ ਪਸ਼ੂ ਦਾ ਹੁੰਦਾ, ਕਰਮਾਂ ਦੇ ਸਿਰ ਤੇ ਦੁੱਧ ਦੇਣ ਦਾ ਹੁੰਦਾ, ਬਰੀਡ ਸਿਰ ਤੇ ਵੀ ਹੁੰਦਾ। ਜਿਹੜੀ ਤੇਰੇ ਕੋਲੇ ਆਹ ਆ ਗਈ ਗੁਰਪ੍ਰੀਤ ਤੀਜੇ ਨੰਬਰ ਤੇ, ਆਹ ਤੇਰੀ ਆ ਗਈ ਜਿਹੜੀ ਕ੍ਰਾਸ ਦੇ ਵਿੱਚ ਸੂਈ ਸਵਾਈ, ਇਹਦਾ ਸੂਆ, ਇਹਦਾ ਦੂਜਾ ਸੂਆ, ਸੂਈ ਅੱਜ ਹੀ ਆ,
ਹਾਂਜੀ ਹਾਂਜੀ। ਇਹ ਦੂਜਾ ਸੂਆ ਜੀ। ਹਾਂਜੀ ਹਾਂਜੀ, 2 ਘੰਟੇ ਹੋ ਗਏ, 2 ਲੀਟਰ ਦੁੱਧ ਕੱਢਿਆ ਬਛਰੂ ਨੂੰ ਚੰਘਾ ਕੇ ਜੀ। ਮਗਰ ਬੱਚੀ ਆ, ਜੇਰ ਪਈ ਨਹੀਂ ਜੀ।
ਹਜੇ ਜੇਰ ਵੀ ਪਈ ਨਹੀਂ। ਠੀਕ ਆ, ਜੇਰ ਹਜੇ ਪਈ ਨਹੀਂ,
ਆਵਾ ਹਜੇ ਬੈਠਣ ਨਹੀਂ ਦਿੱਤੀ, ਤਾਂ ਕਰਕੇ ਮੰਨ ਲਾ ਵੀ ਉਹ ਵੀ ਐਂ ਲਿਬੜ ਜੂਗੀ ਜੀ, ਤਾਂ ਕਰਕੇ।
ਵੀਡੀਓ ਦਾ ਕਰਕੇ ਹੈ। ਠੀਕ ਆ। ਅੱਛਾ ਮੈਨੂੰ ਐ ਦੱਸ, ਇਹ ਜਿਹੜੀ ਤੇਰੀ ਵਹਿੜ ਆ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਪਾ ਦੂ 18-19 ਕਿਲੋ ਜੀ।
ਤੇ ਮਗਰ ਬੱਚਾ ਕੀ ਇਹਦੇ?
ਬੱਚੀ ਆ ਜੀ ਮਗਰ।
ਮਗਰ ਬੱਚੀ ਆ ਹਨਾ।
ਹਾਂਜੀ
ਉਹ ਬੱਚੀ ਵੀ ਜਿਹੜੀ ਯਾਰ ਨਾ ਮੈਂ ਤੁਹਾਨੂੰ ਦਿਖਾ ਦਾਂ, ਬੱਚੀ ਜਿਹੜੀ ਹੈਗੀ ਆ ਦੇਖਿਓ, ਬੱਚੀ ਵੀ ਜਮਾਂ ਮੱਥੇ ਦੇ ਵਿੱਚ ਟਿੱਕਾ, ਬੱਚੀ ਵੀ ਸੋਹਣੀ ਸੁਨੱਖੀ ਆ ਤੇ ਥਣ ਲੇਵਾ ਇਹਦੇ ਵੀ ਜਿਹੜਾ ਹੈਗਾ ਪੂਰਾ ਚੰਗਾ। ਖੋਲੀ ਕਰਾਂ, ਇਹ 15 ਤੋਂ ਪਾਰ ਵਾਲੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਗੁਰਪ੍ਰੀਤ ਇਸ ਵਹਿੜ ਦਾ ਫਿਰ ਰੇਟ ਕੀ ਰਹੂਗਾ?
ਇਹਦਾ ਵੀ 65,000 ਜੀ। ਹਾਂਜੀ,
65,000 ਤੇ ਦੇਣ ਲੈਣ ਜਮਾ।
2000 ਘੱਟ ਦੇ ਦਿਆਂਗੇ ਜੀ।
ਲੈ ਵੀ ਆਹ ਦੇਖ ਲਓ, 63,000 ਰੁਪਏ ਦੀ ਮਿਲੂਗੀ ਸੂਈ ਸਵਾਈ ਮਗਰ ਬੱਚੀ। ਲੇਵਾ ਇਹਦਾ ਵੀ ਸੋਹਣਾ ਹਨਾ। ਲਿਆ ਲਿਆ ਇੱਧਰ ਹੀ ਲਿਆ ਕਰਾਂ। ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਆ ਗਈ ਨਾ ਤਾਜੀ ਸੂਈ ਮਗਰ ਬੱਚੀ, 65,000 ਚੋਂ 2000 ਛੋਟ ਹੋ ਜੂ, 63,000 ਰੁਪਏ ਦੀ ਗਾਂ ਮਿਲੂਗੀ ਆਹ। ਦੁੱਧ ਜਿਹੜਾ ਹੈਗਾ 15 ਤੋਂ ਪਾਰ ਵਾਲੀ ਭੋਲੇ ਹੱਥ ਨਾਲ। ਆ ਜਾ, ਜਿਹੜੀ ਆਹ ਆ ਗਈ ਗੁਰਪ੍ਰੀਤ, ਜਿਹੜੀ ਤੇਰੀ ਆਹ ਜਰਸੀ ਆ ਗਈ ਬਾਈ, ਇਹਦਾ ਦੂਜਾ ਸੂਆ?
ਇਹ ਵੀ ਦੂਜਾ ਸੂਆ ਜੀ। ਹਾਂਜੀ।
ਤੇ ਕਿੰਨੇ ਦਿਨ ਬਾਕੀ ਪਏ ਇਹਦੇ?
ਇਹ ਲੈ ਜੂ ਹਫਤਾ ਜੀ।
ਇਹ ਹਫਤਾ। ਕਿੰਨੇ ਦੁੱਧ ਵਾਲੀ ਗਾਂ ਤੇਰੀ ਇਹ?
ਇਹ ਦੁੱਧ 18-19 ਕਿਲੋ ਪਾ ਦੂ ਜੀ। ਇਹ ਢਿੱਲ ਢੁੱਲ ਬਹੁਤ ਪਈ ਆ।
ਠੀਕ ਹੈ। ਯਾਰ ਇਹਨੇ ਲੈ ਬਾਈ ਬੜਾ ਸੋਹਣਾ ਹਨਾ, ਕੱਲਾ ਕੱਲਾ ਥਾਣਾ ਉਹ ਲੇਵੇ ਨੂੰ ਜਿਹੜਾ ਦੇਖੀ।
ਆਹ ਦੇਖ ਜੀ, ਬਾਕੀ ਥਣ ਲੇਵਾ। ਹਾਂਜੀ, ਕੱਲਾ ਕੱਲਾ ਥਣ ਦੇਖੋ ਕਿੰਨੀ ਢਿੱਲ ਪਈ ਆ, ਭਰ ਕੇ ਸੂਣਾ ਜੀ।
ਹਾਂ, ਅੱਛਾ ਗੁਰਪ੍ਰੀਤ, ਖੋਲ ਫਿਰ ਕਰਾਂ, ਇਹਦਾ ਰੇਟ ਦੱਸ ਦੇ ਨਾਲੇ ਸਾਨੂੰ ਟਾਟਾ ਬਟਾ।
ਇਹਦਾ ਮੁੱਲ ਤਾਂ ਕਰਦੇ ਆ ਜੀ 72,000, 70,000 ਦੀ ਛੱਡ ਦਿਆਂਗੇ।
72,000, 70 ਦੀ।
ਹਾਂਜੀ,
ਠੀਕ ਆ। ਲੈ ਵੀ ਆਹ ਦੇਖ ਲਓ, ਜਿਹੜੀ ਇਹ ਹਫਤਾ 10 ਦਿਨ ਲੈ ਜੂਗੀ।
ਹਫਤਾ ਤਾਂ ਘੱਟੋ ਘੱਟ ਲੈ ਜੂ ਜੀ।
ਹਾਂ, ਦੇਖ ਲਓ, ਆਹ ਵੀ ਬੜੇ ਪਿਆਰੇ ਰੰਗਬਾਜ਼ ਵਾਲੀ ਜਰਸੀ ਆ ਗਈ ਮਿੱਤਰੋ। ਲੇਵਾ ਕਰਮ ਵਾਲੀ, ਇਹ ਵੀ ਪੂਰਾ ਐਨ ਸੋਹਣਾ ਲੇਵਾ ਤਿਆਰ ਕਰੂਗੀ। ਤੇ ਮੂੰਹ ਦੀ ਵੀ ਕੰਨਾਂ ਕੁੰਨਾਂ ਦੀ ਚੈੱਕ ਕਰ ਲਓ, ਬਾਕੀ ਤੁਹਾਡੇ ਸਾਹਮਣੇ ਆ ਚੀਜ਼ ਹਨਾ। ਆਹ ਦੇਖੋ, ਉਹ ਤੇਰੀਆਂ ਗਾਵਾਂ ਜਿਹੜੀਆਂ ਅੱਜ ਹੈਗੀਆਂ ਗੁਰਪ੍ਰੀਤ, ਪੂਰੀਆਂ ਸਾਫ ਸੁਥਰੀਆਂ ਗਾਵਾਂ ਆ ਗਈਆਂ ਹਨਾ ਲੇਵੇ ਤੋਂ।
ਹਾਂਜੀ ਹਾਂਜੀ
ਆਹ ਦੇਖੋ, ਆ ਇਹਦਾ ਟੈਗ ਟੂਗ ਵੀ ਲੱਗਿਆ ਸੀ ਕੰਨਾਂ ਤੇ। ਥਣਾ ਥੁਣਾ ਦੀ ਵੀ ਜਮਾ ਓਕੇ ਰਹੂਗੀ।
ਹਾਂਜੀ ਹਾਂਜੀ, ਓਕੇ ਜੀ,
ਲੈ ਵੀ ਆਹ ਵੀ ਜਰਸੀ ਤੁਸੀਂ ਚੈੱਕ ਕਰ ਲਓ, ਇਹ ਵੀ ਚੰਗੀ ਆ ਲੇਵੇ ਦੀ ਵਾਲੀ, ਲੇਵਾ ਪੂਰਾ ਕੱਢਣੂ ਹਜੇ ਤਾਂ। 70 ਚੋਂ ਛੋੜ ਕਰਦਾ ਕੋਈ
ਮੌਕੇ ਤੇ ਕਰ ਦਿਆਂਗੇ ਜੀ।
ਮੌਕੇ ਤੇ?
ਹਾਂਜੀ,
ਠੀਕ ਆ। ਅੱਛਾ, ਜਿਵੇਂ ਆਪਣਾ ਗੱਲ ਹੁਣ ਗੁਰਪ੍ਰੀਤ ਨੰਬਰ ਤਾਂ ਆ ਗਿਆ ਜਿਵੇਂ ਹਨਾ, ਗੁਰਪ੍ਰੀਤ Dairy Farm, ਆਹ ਪੋਸਟਰ ਦਿਖਾ ਦਈਏ ਮੁੰਡੇ ਦਾ। ਲੈ ਵੀ ਆਹ ਦੇਖ ਲਓ, ਚੈੱਕ ਕਰ ਲਓ, ਨੰਬਰ ਸਕਰੀਨ ਤੇ ਤੁਹਾਨੂੰ ਦਿਖਾਈ ਦੇਈ ਜਾਂਦਾ ਹੈਗਾ, ਆਪਾਂ ਚਲਾ ਵੀ ਦੇਵਾਂਗੇ। ਤੇ ਇਸ ਤੋਂ ਇਲਾਵਾ ਜੇ ਹੋਰ ਕੋਈ ਪਸ਼ੂ ਜਿਹੜੇ ਕਹਿੰਦਾ ਸੀ ਤੂੰ ਆਉਣੇ ਹੈਗੇ,
ਉਹ ਆਉਣੇ ਆ ਜੀ ਪਸ਼ੂ।
ਕਿੰਨੇ ਕੁ ਪਸ਼ੂ ਹੋਣਗੇ ਹੁਣ?
ਦੋ ਵਹਿੜਾਂ ਲਈਆਂ ਹੋਈਆਂ, ਗੱਭਣ ਵਹਿੜਾਂ ਲਈਆਂ ਜੀ।
ਗੱਭਣ ਵਹਿੜਾਂ।
ਹਾਂਜੀ
ਚਲੋ ਠੀਕ ਆ, ਉਹ ਵੀ ਪੁੱਛ ਲੈਣਗੇ ਜੇ ਕਿਸੇ ਭਰਾ ਨੂੰ ਲੋੜ ਹੋਈ।
ਹਾਂਜੀ ਹਾਂਜੀ।
ਤੇ ਗੁਰਪ੍ਰੀਤ ਬਾਈ, ਧੰਨਵਾਦ ਬਹੁਤ ਬਹੁਤ ਤੇਰਾ। ਤੇ ਲੋ ਵੀ ਇਹ ਸੀ ਬਾਈ ਗੁਰਪ੍ਰੀਤ, ਪਿੰਡ ਅਮਰਗੜ੍ਹ ਚਲਬੂਟੀ ਤੋਂ। ਤੇ ਬਾਈ ਕੋਲ ਹੈਗਾ ਚਾਰ ਨਗ, ਚਾਰੇ ਦੇ ਚਾਰੇ ਜਿਹੜੇ ਹੈਗੇ ਆ ਸਾਫ ਸੁਥਰੇ ਨਗ ਨੇ। ਬਾਕੀ ਤੁਸੀਂ ਇੱਥੇ ਆਓਗੇ, ਤਸੱਲੀ ਕਰੋਗੇ, ਤਸੱਲੀ ਕਰਨੀ ਜਿਹੜੀ ਹੈਗੀ ਆ ਤੁਹਾਡਾ ਆਪਦਾ ਹੱਕ ਹੁੰਦਾ ਮਿੱਤਰੋ। ਕਿਵੇਂ ਲੱਗੇ ਪਸ਼ੂ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ।